ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਯੋਗਾ ਕਰਨ ਵਾਲੀ ਕੁੜੀ ਦੀ ਵਿਪਤਾ ਵੱਧ ਗਈ ਹੈ, ਮੁਸ਼ਕਲ ਵੱਧ ਗਈ ਹੈ, ਕਿਉਂਕਿ ਹੁਣ ਅੰਮ੍ਰਿਤਸਰ ਪੁਲਿਸ ਨੇ FIR ਦਰਜ ਕਰ ਦਿੱਤੀ ਹੈ, ਜਿਸ ਦੇ ਵਿੱਚ ਸ਼ਿਕਾਇਤਕਰਤਾ ਕੌਣ ਸੀ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਮੰਗ ਕੀਤੀ ਗਈ ਸੀ ਸ਼ਿਕਾਇਤ ਕਰਕੇ ਬਕਾਇਦਾ ਲਿਖਤੀ ਰੂਪ ਦੇ ਵਿੱਚ ਕਿ ਇਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤਾਂ ਹੁਣ 295 ਏ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ। ਇਸ ਬਾਬਤ ਪੁਲਿਸ ਦਾ ਕੀ ਕਹਿਣਾ ਹੈ, ਜੋ ਸੰਬੰਧਿਤ ਥਾਣਾ ਪੈਂਦਾ ਅੰਮ੍ਰਿਤਸਰ ਦੇ ਵਿੱਚ, ਉਸਥੋਂ ਦੇ SHO ਕੀ ਕਹਿ ਰਹੇ ਨੇ? SHO ਸਾਹਿਬ ਨੇ ਜੋ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ, ਉਹ ਵੀ ਤੁਹਾਡੇ ਨਾਲ ਅਸੀਂ ਗੱਲਬਾਤ ਸਾਂਝੀ ਕਰਾਂਗੇ। ਪਰ ਸਾਰੇ ਜਾਣਦੇ ਨੇ ਕਿ ਕੱਲ ਦਾ ਇਸ ਮਸਲੇ ਦੇ ਉੱਤੇ ਵਿਵਾਦ ਤੇਜ਼ੀ ਦੇ ਨਾਲ ਵੱਧ ਗਿਆ, ਕਿਉਂਕਿ ਉਸ ਕੁੜੀ ਨੇ ਉਸ ਤੋਂ ਬਾਅਦ ਇੱਕ ਵੀਡੀਓ ਵੀ ਜਾਰੀ ਕੀਤਾ ਔਰ ਮਾਫੀ ਵੀ ਮੰਗੀ, ਪਰ ਇਹ ਵੀ ਇੱਕ ਨਾਲ ਕਹਿ ਦਿੱਤਾ ਕਿ ਹੁਣ ਮੈਨੂੰ ਧਮਕੀਆਂ ਆ ਰਹੀਆਂ ਨੇ। ਤਾਂ ਉਹ ਧਮਕੀਆਂ ਕੌਣ ਦੇ ਰਿਹਾ, ਕਿਵੇਂ ਦੇ ਰਿਹਾ, ਇੱਕ ਇਹ ਵੀ ਜਾਂਚ ਦਾ, ਤਫਤੀਸ਼ ਦਾ ਵਿਸ਼ਾ। ਪਰ ਉਸ ਕੁੜੀ ਨੇ ਪਹਿਲੀ ਗਲਤੀ ਕੀਤੀ ਜਿਹੜੀ ਕਿ ਗੁਜਰਾਤ ਤੋਂ ਆਉਂਦੀ ਹੈ, ਔਰ ਗੁਜਰਾਤ ਤੋਂ ਆਉਂਦੀ ਕੁੜੀ ਦੀਆਂ ਫੋਟੋਆਂ, ਤਸਵੀਰਾਂ ਵੀ ਸੋਸ਼ਲ ਮੀਡੀਆ ਤੇ ਖੂਬ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਉਹ ਆਪਣੇ ਆਪ ਨੂੰ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਆ ਜਿਹੜੀ ਕੁੜੀ ਰੱਖਦੀ ਸੀ, ਔਰ ਜਿਸ ਦੇ ਨਾਲ ਤਰ੍ਹਾਂ ਤਰ੍ਹਾਂ ਦੀਆਂ ਉਸਨੇ ਪੋਸਟਾਂ ਆਪਣੇ ਇੰਸਟਾਗ੍ਰਾਮ ਤੇ ਪਾਈਆਂ ਨੇ, ਜਿੱਥੇ ਉਹ ਤਸਵੀਰ ਵੀ ਪਾ ਦਿੱਤੀ ਜਿਹੜੀ ਕੱਲ ਦੀ ਖੂਬ ਵਾਇਰਲ ਹੋ ਰਹੀ ਹੈ। ਪਰ ਉਸ ਤਸਵੀਰ ਦੇ ਨਾਲ ਵਿਵਾਦ ਵੱਡਾ ਹੋ ਗਿਆ, ਕਿਉਂਕਿ ਦਰਬਾਰ ਸਾਹਿਬ ਦੇ ਅੰਦਰ ਇਸ ਤਰ੍ਹਾਂ ਦੀ, ਇਹ ਕਹਿ ਸਕਦੇ ਹਾਂ ਕਿ ਉਸਨੇ ਤੇ ਆਪਣੇ ਵੱਲੋਂ ਯੋਗਾ ਕੀਤਾ, ਪਰ ਕਿਵੇਂ ਕੀਤਾ, ਕਿਉਂ ਕੀਤਾ, ਇਹ ਹੁਣ ਪੁਲਿਸ ਨੇ ਤਫਤੀਸ਼ ਦੇ ਵਿੱਚ ਸਾਹਮਣੇ ਲਿਆਉਣਾ ਹੈ। ਹਾਲਾਂਕਿ ਪੁਲਿਸ ਨੂੰ ਅਸੀਂ ਇਹ ਸਵਾਲ ਕਰਨ ਦੀ ਕੋਸ਼ਿਸ਼ ਕੀਤੀ, ਪੁੱਛਿਆ ਕਿ ਉਹ ਕਦੋਂ ਔਰ ਕੀ ਇਕੱਲੀ ਆਈ ਸੀ ਔਰ ਕਿਵੇਂ ਕਿਵੇਂ ਉਹ ਸਾਰਾ ਜਿਹੜਾ ਵਾਪਰਿਆ ਮਸਲਾ, ਉਸ ਦੇ ਬਾਰੇ ਪੁਲਿਸ ਦਾ ਕਹਿਣਾ ਹੈ ਕਿ ਇਸ ਦੇ ਬਾਰੇ ਜ਼ਿਆਦਾ ਅਸੀਂ ਟਿੱਪਣੀ ਨਹੀਂ ਕਰ ਸਕਦੇ, ਹਾਲੇ ਮਾਮਲੇ ਦੇ ਵਿੱਚ ਅਸੀਂ ਜਾਂਚ ਕਰ ਰਹੇ ਹਾਂ। ਹਾਲਾਂਕਿ ਉਸ ਕੁੜੀ ਤੋਂ ਹੁਣ ਪੁੱਛਗਿੱਛ ਵੀ ਹੋਵੇਗੀ, ਕਿਉਂਕਿ ਪਹਿਲਾ ਮੁੱਢਲਾ ਹੁੰਦਾ ਕਿ FIR ਦਰਜ ਹੋਵੇ, ਉਸ ਤੋਂ ਬਾਅਦ ਹੀ ਉਸ ਨੂੰ ਸੱਦਿਆ ਜਾ ਸਕਦਾ, ਜਾਂ ਹੋ ਸਕਦਾ ਉਸ ਨੂੰ ਜਿਹੜਾ ਕੀ ਹੈ ਇਸ ਮਾਮਲੇ ਦੇ ਵਿੱਚ ਹੋਰ ਜ਼ਿਆਦਾ ਪੁੱਛਗਿੱਛ ਦੇ ਲਈ ਪੁਲਿਸ ਨੂੰ ਵੀ ਉੱਥੇ ਜਾਣਾ ਪਵੇ ਗੁਜਰਾਤ ਦੇ ਵਿੱਚ, ਕਿਉਂਕਿ ਉਸ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਇੱਕ ਖਾਸ ਪਾਰਟੀ, ਭਾਜਪਾ ਪਾਰਟੀ ਦੇ ਨਾਲ ਸੰਬੰਧਿਤ ਲੀਡਰਾਂ ਨਾਲ ਵੀ ਦੇਖੀਆਂ ਗਈਆਂ ਨੇ, ਔਰ ਇੱਕ ਤਸਵੀਰ ਆਮ ਆਦਮੀ ਪਾਰਟੀ ਦੀ ਵਿਧਾਇਕਾ ਦੇ ਨਾਲ ਵੀ ਕੱਲ ਦੇਖੀ ਗਈ ਹੈ, ਵਾਇਰਲ ਹੋ ਰਹੀ ਹੈ। ਹੁਣ ਉਹ ਤਸਵੀਰਾਂ ਜਿਹੜੀਆਂ ਨੇ ਬਾਅਦ ਵਿੱਚ ਹੋ ਸਕਦਾ ਹੈ ਕਿ ਕਈਆਂ ਦੀਆਂ ਨਾਲ ਐਡ ਕਰ ਦਿੱਤੀਆਂ ਜਾਣ, ਐਡਿਟ ਕਰਕੇ ਚਲਾਈਆਂ ਜਾ ਰਹੀਆਂ ਨੇ, ਜਾਂ ਤਸਵੀਰਾਂ ਸੱਚੀਆਂ ਸੁੱਚੀਆਂ ਨੇ, ਇਸ ਦੀ ਤਫਤੀਸ਼ ਵੀ ਪੁਲਿਸ ਨੇ ਕਰਨੀ ਹੈ। ਪਰ ਜਿੱਥੋਂ ਤੱਕ ਰਹੀ ਗੱਲ ਉਹ ਤਸਵੀਰ ਦੀ ਜਿਹੜੀ ਦਰਬਾਰ ਸਾਹਿਬ ਦੇ ਵਿੱਚ ਯੋਗਾ ਵਾਲੀ ਦੇਖੀ ਜਾ ਸਕਦੀ ਹੈ, ਉਹ ਬਿਲਕੁਲ ਠੀਕ ਹੈ। ਇਸ ਦੇ ਬਾਰੇ ਤਾਂ ਖੁਦ ਉਸ ਲੜਕੀ ਤੋਂ ਹੀ ਪੁਸ਼ਟੀ ਹੋ ਗਈ ਕਿ ਉਹ ਕਹਿ ਰਹੀ ਹੈ ਕਿ ਮੈਨੂੰ ਪਤਾ ਨਹੀਂ ਸੀ ਅਣਜਾਣ ਦੇ ਵਿੱਚ ਕਿ ਮਰਿਆਦਾ ਕੀ ਹੈ, ਤਾਂ ਮੈਂ ਉੱਥੇ ਯੋਗਾ ਕੀਤਾ। ਪਰ ਯੋਗਾ ਕਰਨ ਲਈ ਥਾਂ ਸਵਾਲ ਵੱਡਾ ਖੜਾ ਹੋ ਰਿਹਾ ਕਿ ਕੀ ਉਹੀ ਲੱਭੀ ਸੀ ਜਾਂ ਕਿਤੇ ਹੋਰ ਵੀ ਉਹ ਆਪਣਾ ਜਿਹੜਾ ਇਹ ਯੋਗਾ ਕਰਨ ਦੀ ਇੱਛਾ ਹੋਰ ਥਾਂ ਤੇ ਵੀ ਪੂਰੀ ਕਰ ਸਕਦੀ ਸੀ, ਪਰ ਉਸਨੇ ਇਹ ਅਣਜਾਣ ਚ ਕੀਤਾ ਜਾਂ ਜਾਣ ਬੁੱਝ ਕੇ ਕੀਤਾ ਜਾਂ ਕਿਸ ਨੇ ਕਰਵਾਇਆ, ਇਸ ਦੀ ਹੁਣ ਜਾਂਚ ਪੜਤਾਲ ਪੁਲਿਸ ਨੇ ਕਰਨੀ ਹੈ। ਇਸ ਬਾਬਤ SHO ਕੀ ਕਹਿ ਰਹੇ ਨੇ, ਉਹ ਵੀ ਸੁਣੋ। ਜਿਹੜਾ ਇਹ ਲੜਕੀ ਵਾਲਾ ਮਾਮਲਾ ਆਇਆ ਸੀ ਜੀ ਯੋਗਾ ਕਰਨ ਵਾਲਾ, ਇਸ ਦੇ ਬਾਰੇ ਜਾਣਕਾਰੀ ਚਾਹੀਦੀ ਹੈ ਕਿ ਕੋਈ FIR ਦਰਜ ਹੋਈ ਹੈ?
FIR ਦਰਜ ਕਰਤੀ ਹੈ।
ਜੀ, ਤਾਂ ਕਿਹੜੀ ਧਾਰਾ ਲਗਾਈ ਗਈ ਜੀ?
295 ਚ ਹੋਇਆ ਜੀ ਧਾਰਾ।
295 ਏ।
ਹਾਂਜੀ।
ਤੇ ਇਹ ਮੁੱਢਲੀ ਜਾਣਕਾਰੀ ਵਿੱਚ ਜਾਂ ਤਫਤੀਸ਼ ਦੇ ਵਿੱਚ ਕੀ ਸਾਹਮਣੇ ਆਇਆ? ਲੜਕੀ ਦੇ ਨਾਲ ਕੋਈ ਪੁੱਛਗਿੱਛ ਹੋ ਪਾਈ ਹੈ?
ਨਹੀਂ, ਉਹ ਆਊਟ ਆਫ ਸਟੇਟ ਦੇ ਹੈਗੇ ਜੀ। ਹਾਂ ਜੀ, ਸਾਡੀ ਪਰਚਾ ਫਿਲਹਾਲ ਦਰਜ ਕੀਤਾ।
ਜੀ ਜੀ ਜੀ।
ਜੋ ਅੱਗੇ ਫਿਰ ਇਨਵੈਸਟੀਗੇਸ਼ਨ ਚੱਲਣੀ, ਵਿੱਚ ਬਾਕੀ ਚੀਜ਼ਾਂ ਕਲੀਅਰ ਹੋਣਗੀਆਂ।
ਇਸ ਦੇ ਵਿੱਚ ਸ਼ਿਕਾਇਤਕਰਤਾ SGPC ਹੈ?
SGPC ਹੈ।
ਜੀ ਜੀ। ਤਾਂ ਇਸ ਮਾਮਲੇ ਦੇ ਵਿੱਚ ਤੁਸੀਂ ਹੁਣ ਤੱਕ ਜਦੋਂ ਦਾ SGPC ਨੇ ਮੰਗ ਕੀਤੀ ਹੈ, ਇੱਕ ਜਾਣਕਾਰੀ ਹੋਰ ਚਾਹਾਂਗੇ ਕਿ ਇਸ ਬਾਬਤ ਹੁਣ ਅਗਲੇਰੀ ਕਾਰਵਾਈ ਕਦੋਂ ਤੱਕ ਅਮਲ ਦੇ ਵਿੱਚ ਆ ਸਕਦੀ ਹੈ ਪਰਚਾ ਦਰਜ ਹੋਣ ਤੋਂ ਬਾਅਦ?
ਬਸ ਕਰ ਰਹੇ ਹਾਂ ਜੀ, ਦੇਖੋ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਆਪਣੇ ਆਪ ਪ੍ਰੋਸੀਡ ਹੁੰਦਾ ਹੀ ਰਹਿਣਾ ਵਾ ਜੀ।
ਜੀ ਜੀ। ਤੇ ਇਸ ਤਰ੍ਹਾਂ ਦੇ ਜਦੋਂ ਵੀ ਕੋਈ SGPC ਵੱਲੋਂ ਸ਼ਿਕਾਇਤਾਂ ਹੁਣ ਤੱਕ ਆਉਂਦੀਆਂ ਰਹੀਆਂ, ਉਸ ਤੋਂ ਬਾਅਦ ਫਿਰ ਇਸ ਦਾ ਨਿਪਟਾਰਾ ਕੀ SGPC ਆਪਣੇ ਪੱਧਰ ਦੇ ਉੱਤੇ ਕਰਦੀ ਰਹੀ ਹੈ ਜਾਂ ਫਿਰ ਪੁਲਿਸ ਨੂੰ ਦਾ ਵੀ ਸਹਿਯੋਗ ਲਿਆ ਜਾਂਦਾ ਰਿਹਾ ਜਿਸ ਤਰ੍ਹਾਂ ਦੇ ਵੀ ਸਮੱਸਿਆ ਆਉਂਦੀ ਰਹੀ ਹੈ?
ਜੀ। ਮੈਂ ਚਲੋ ਪੁਰਾਣੀ ਬਾਰੇ ਕੋਈ ਕਹਿ ਨਹੀਂ ਸਕਦਾ ਕਿਉਂਕਿ ਮੈਂ ਰੀ ਪੋਸਟਿੰਗ ਹੋਣੀ ਹੁੰਦੀ ਹੈ। ਮੇਰੇ ਕੋਲ ਤਾਂ ਫਸਟ ਕੰਪਲੇਂਟ ਹੀ ਆਈ ਹੈ ਜੀ ਇਹਨਾਂ ਦੀ।
ਜੀ ਜੀ। ਜੀ ਜੀ।
ਹਾਂ, ਉਸ ਗੱਲ ਤੇ ਮੈਂ ਟਿੱਪਣੀ ਨਹੀਂ ਕਰ ਸਕਦਾ।
ਜੀ ਜੀ।
ਮੈਂ ਤੁਹਾਨੂੰ ਇਸ ਦੇ ਬਾਬਤ ਹੀ ਦੱਸ ਸਕਦਾ ਮੇਰਾ।
ਜੀ, ਇਸ ਸ਼ਿਕਾਇਤ ਦੇ ਬਾਬਤ ਕੋਈ ਹੋਰ ਇਸ ਤੋਂ ਇਲਾਵਾ ਜਾਣਕਾਰੀ? ਇਹ ਲੜਕੀ ਇਕੱਲੀ ਆਈ ਸੀ golden temple?
ਇਨਵੈਸਟੀਗੇਸ਼ਨ ਚੱਲ ਰਹੀ ਹੈ ਬ੍ਰਦਰ, ਜ਼ਿਆਦਾ ਕੁਝ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਤੁਹਾਨੂੰ ਜੀ।
ਜੀ ਜੀ। ਜੀ ਜੀ। ਫਿਲਹਾਲ ਮਤਲਬ ਧਾਰਾ 295 ਦੇ ਤਹਿਤ ਪਰਚਾ ਦਰਜ ਹੋ ਗਿਆ।
ਹਾਂਜੀ ਹਾਂਜੀ, ਬਿਲਕੁਲ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਨਵੈਸਟੀਗੇਸ਼ਨ ਕਲੀਅਰ ਹੋਏਗਾ।
ਜੀ ਜੀ, ਬਹੁਤ ਸ਼ੁਕਰੀਆ ਜੀ। ਤਾਂ ਤੁਸੀਂ ਖੁਦ ਸੁਣਿਆ ਕਿ ਪੁਲਿਸ ਨੇ ਹੁਣ ਤੱਕ ਜਿਹੜੀ ਇਹ FIR ਦਰਜ ਕੀਤੀ ਉਸ ਦੇ ਵਿੱਚ ਧਾਰਾ 295 ਲਾ ਦਿੱਤੀ ਹੈ। SGPC ਸ਼ਿਕਾਇਤ ਕਰਤਾ ਇਸ ਮਾਮਲੇ ਵਿੱਚ। ਹੁਣ ਇਹ ਮਾਮਲਾ ਉਦੋਂ ਤੱਕ ਨਹੀਂ ਠੰਡਾ ਹੋ ਸਕਦਾ ਜਦ ਤੱਕ ਕੋਈ ਠੋਸ ਕਾਰਵਾਈ ਸਾਹਮਣੇ ਨਿਕਲ ਕੇ ਨਹੀਂ ਆਉਂਦੀ। ਹਾਲਾਂਕਿ ਜਿਹੜੀ ਮੁੱਢਲੀ ਕਾਰਵਾਈ ਹੈ ਉਹ ਜ਼ਰੂਰ ਹੋ ਗਈ ਹੈ, ਪਰਚਾ ਦਰਜ ਹੋ ਗਿਆ ਜਿਸ ਦੀ ਮੰਗ ਕੀਤੀ ਜਾ ਰਹੀ ਸੀ ਉਚੇਚੇ ਤੌਰ ਦੇ ਉੱਤੇ ਪੰਜਾਬੀਆਂ ਵੱਲੋਂ, ਸਿੱਖਾਂ ਦੇ ਵੱਲੋਂ, ਸਿੱਖ ਭਾਈਚਾਰੇ ਦੇ ਵੱਲੋਂ ਸਾਰਿਆਂ ਵਿੱਚ ਰੋਸ ਪਾਇਆ ਜਾ ਰਿਹਾ ਸੀ ਕਿ ਜਦੋਂ ਅਸੀਂ ਕਿਸੇ ਧਾਰਮਿਕ ਸਥਾਨ ਦੇ ਉੱਤੇ ਕੋਈ ਅਜਿਹਾ ਨਹੀਂ ਕਰਦੇ ਜਿਹੜਾ ਕਿ ਸ਼ੋਭਾ ਨਹੀਂ ਦਿੰਦਾ ਕਿਸੇ ਹੋਰ ਧਾਰਮਿਕ ਸਥਾਨ 'ਚੋਂ, ਕਿਸੇ ਵੀ ਧਰਮ ਨਾਲ ਸੰਬੰਧਿਤ ਹੋ ਸਕਦਾ, ਤਾਂ ਫਿਰ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਆ ਕੇ ਅਜਿਹੀਆਂ ਹਰਕਤਾਂ ਕਿਉਂ ਕੀਤੀਆਂ ਜਾਂਦੀਆਂ ਨੇ? ਤਾਂ ਯੋਗ ਦਿਵਸ ਤੇ ਉੱਤੇ ਯੋਗਾ ਕਰਨਾ ਉਸ ਕੁੜੀ ਨੂੰ ਮਹਿੰਗਾ ਪੈ ਗਿਆ ਤੇ ਗੁਜਰਾਤੀ ਕੁੜੀ ਜਿਹੜੀ ਕਿ ਅਰਚਨਾ ਨਾਮ ਦੀ ਹੈ, ਉਸ ਦੇ ਉੱਤੇ FIR ਦਰਜ ਕਰ ਦਿੱਤੀ ਗਈ ਹੈ। ਤਾਂ ਇਸ ਮਾਮਲੇ ਵਿੱਚ ਹੁਣ ਤਫਤੀਸ਼ ਹੋਣੀ ਹੈ, ਉਸ ਤੋਂ ਹੀ ਪਤਾ ਹੋਵੇ ਲੱਗੇਗਾ, ਜਗਜਾਰ ਹੋਣਗੀਆਂ ਹੋਰ ਵੀ ਗੱਲਾਂ ਕਿ ਕੀ ਉਹ ਕਿਸੇ ਦੇ ਕਹਿਣ ਤੇ ਆਈ ਸੀ। ਹਾਲਾਂਕਿ ਉਸਨੇ ਜਿਹੜੀ ਵੀਡੀਓ ਜਾਰੀ ਕੀਤੀ ਹੈ ਉਸ ਵਿੱਚ ਉਸਨੇ ਸਾਫ਼ ਕਰ ਦਿੱਤਾ ਹੈ, ਇਹ ਤਾਂ ਕਬੂਲਿਆ ਹੀ ਕਿ ਉਸ ਤੋਂ ਗਲਤੀ ਹੋਈ ਹੈ, ਪਰ ਉਹ ਕਹਿ ਰਹੀ ਹੈ, ਇਸ ਦੇ ਪਿੱਛੇ ਦਲੀਲ ਦੇ ਰਹੀ ਹੈ ਕਿ ਮੈਨੂੰ ਪਤਾ ਨਹੀਂ ਸੀ ਮਰਿਆਦਾ ਦਾ। ਕੀ ਹੁਣ ਪਤਾ ਨਹੀਂ ਸੀ ਇੰਨਾ ਹੀ ਕਹਿਣਾ ਕਾਫੀ ਹੋਵੇਗਾ ਜਾਂ ਫਿਰ ਕਾਨੂੰਨੀ ਤੌਰ ਦੇ ਉੱਤੇ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਉਸ ਕੁੜੀ ਨੂੰ, ਜਿਹੜੀਆਂ ਇਨਫਲੂਐਂਸਰ ਹੈ ਜਿਹੜੀ ਸੋਸ਼ਲ ਮੀਡੀਆ ਦੀ ਮਕਵਾਨਾ, archana makwana ਨੇ ਦੋ ਤਸਵੀਰਾਂ ਜਿਹੜੀਆਂ ਪੋਸਟ ਕੀਤੀਆਂ ਔਰ ਨਾਲ ਆ ਜਿਹੜਾ ਪੋਸਟਾਂ ਕਰਨ ਤੋਂ ਬਾਅਦ ਕੈਪਸ਼ਨ ਵੀ ਲਿਖਦੀ ਹੈ ਕੁੜੀ ਔਰ ਉਸ ਤੋਂ ਬਾਅਦ ਉਸ ਨੂੰ ਮਾਫੀ ਮੰਗਣੀ ਪੈਂਦੀ ਹੈ। ਪਰ SGPC ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਉਚੇਚੇ ਤੌਰ ਤੇ ਮੰਗ ਕੀਤੀ ਸੀ ਕਿ ਗੋਲਡਨ ਟੈਂਪਲ ਦੇ ਅੰਦਰ ਇਸ ਤਰ੍ਹਾਂ ਦਾ ਕੰਮ ਕਰਨਾ ਸਿੱਖ ਮਰਿਆਦਾ ਦੇ ਖਿਲਾਫ ਹੈ ਔਰ ਕੁਝ ਲੋਕ ਜਾਣਬੁੱਝ ਕੇ ਇਸ ਪਵਿੱਤਰ ਸਥਾਨ ਦੇ ਉੱਤੇ ਆ ਕੇ ਇਤਿਹਾਸਕ ਮਹੱਤਤਾ ਨੂੰ ਨਜ਼ਰਅੰਦਾਜ਼ ਕਰਦੇ ਨੇ ਔਰ ਕੋਝੀਆਂ ਹਰਕਤਾਂ ਕਰਦੇ ਨੇ। ਇਸ ਨੂੰ ਕੋਝੀ ਹਰਕਤ ਦੱਸਿਆ SGPC ਨੇ।
ਔਰ ਇਸ ਲੜਕੀ ਦੀ ਤਸਵੀਰ ਜਿਹੜੀ ਆ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਣ ਲੱਗਦੀ ਹੈ ਤੇ ਇਸ ਦੇ ਨਾਲ ਸਿੱਖ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਠੇਸ ਪੁੱਜੀ ਹੈ। ਇਸ ਗੱਲ ਦੇ ਲਈ ਉਚੇਚੇ ਤੌਰ ਤੇ ਮੰਗ ਕੀਤੀ ਜਾ ਰਹੀ ਹੈ, ਲਿਖਤੀ ਰੂਪ ਦੇ ਵਿੱਚ ਸ਼ਿਕਾਇਤ ਤੱਕ ਦਿੱਤੀ ਗਈ ਔਰ ਉਸ ਕੁੜੀ ਨੇ ਕੁਝ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਜਾਣਕਾਰੀ ਸਾਂਝੀ ਕੀਤੀ, ਉਸ ਤੋਂ ਬਾਅਦ archana makwana ਨੇ ਕਿਹਾ ਕਿ ਸੋਸ਼ਲ ਮੀਡੀਆ ਤੇ WhatsApp ਦੇ ਜ਼ਰੀਏ ਉਸ ਨੂੰ ਧਮਕੀਆਂ ਮਿਲ ਰਹੀਆਂ ਨੇ, ਜਿਹੜੀਆਂ ਕਿ ਉਸਨੇ ਬਾਅਦ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਆਪਣੇ Instagram ਦੇ ਉੱਤੇ ਸਟੋਰੀ ਵੀ ਇਸ ਬਾਬਤ ਉਚੇਚੇ ਤੌਰ ਦੇ ਉੱਤੇ ਪਾਈ ਹੈ। ਪਰ 5 ਸੈਕਿੰਡ ਦੀ ਪਾਈ ਗਈ ਉਹ ਯੋਗ ਆਸਣ ਦੀ ਜਿਹੜੀ ਤਸਵੀਰ ਹੈ ਉਹ ਉਸ ਨੂੰ ਮਹਿੰਗੀ ਪੈਂਦੀ ਦਿਖਾਈ ਦੇ ਰਹੀ ਹੈ। ਹੁਣ ਉਸ ਦੇ ਖਿਲਾਫ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮਾਮਲਾ ਦਰਜ ਹੋ ਗਿਆ। ਦੇਖਦੇ ਹਾਂ ਕਾਨੂੰਨੀ ਤੌਰ ਦੇ ਉੱਤੇ ਹੁਣ ਕੁੜੀ ਕਿਵੇਂ ਕਿਸੇ ਢੰਗ ਦੇ ਨਾਲ ਦਲੀਲ ਰੱਖ ਕੇ ਬਚ ਪਾਉਂਦੀ ਹੈ ਜਾਂ ਫਿਰ ਉਸ ਨੂੰ ਕਾਨੂੰਨੀ ਤੌਰ ਦੇ ਉੱਤੇ ਲੱਗੀ ਧਾਰਾ ਦੇ ਤਹਿਤ ਸਜ਼ਾ ਭੁਗਤਣੀ ਪੈ ਸਕਦੀ ਹੈ। ਇਹ ਹੁਣ ਪੁਲਿਸ ਦੀ ਕਾਰਵਾਈ ਦੇ ਉੱਤੇ ਨਿਰਭਰ ਕਰੇਗਾ। ਤਾਂ ਇੱਕ ਵਾਰੀ ਫੇਰ ਸੁਣੋ ਕਿ SHO ਉੱਥੋਂ ਦੇ ਜਿਨ੍ਹਾਂ ਨੇ ਪਰਚਾ ਦਰਜ ਕੀਤਾ ਅੰਮ੍ਰਿਤਸਰ ਦੇ ਸਥਾਨਕ ਥਾਣੇ ਦੇ, ਉਹ ਕੀ ਕਹਿ ਰਹੇ ਨੇ। ਜਿਹੜਾ ਇਹ ਲੜਕੀ ਵਾਲਾ ਮਾਮਲਾ ਆਇਆ ਸੀ ਜੀ ਯੋਗਾ ਕਰਨ ਵਾਲਾ, ਇਸ ਦੇ ਬਾਰੇ ਜਾਣਕਾਰੀ ਚਾਹੀਦੀ ਹੈ ਕਿ ਕੋਈ FIR ਦਰਜ ਹੋਈ ਹੈ?
FIR ਦਰਜ ਕਰਤੀ ਹੈ।
ਜੀ, ਤਾਂ ਕਿਹੜੀ ਧਾਰਾ ਲਗਾਈ ਗਈ ਜੀ?
295 ਏ ਹੋਇਆ ਜੀ ਧਾਰਾ
295 ਏ।
ਹਾਂਜੀ।
ਤੇ ਇਹ ਮੁੱਢਲੀ ਜਾਣਕਾਰੀ ਵਿੱਚ ਜਾਂ ਤਫਤੀਸ਼ ਦੇ ਵਿੱਚ ਕੀ ਸਾਹਮਣੇ ਆਇਆ? ਲੜਕੀ ਦੇ ਨਾਲ ਕੋਈ ਪੁੱਛਗਿੱਛ ਹੋ ਪਾਈ ਹੈ?
ਨਹੀਂ, ਉਹ ਆਊਟ ਆਫ ਸਟੇਟ ਦੇ ਹੈਗੇ ਜੀ। ਹਾਂ ਜੀ, ਸਾਡੀ ਪਰਚਾ ਫਿਲਹਾਲ ਦਰਜ ਕੀਤਾ, ਜੋ ਅੱਗੇ ਫਿਰ ਇਨਵੈਸਟੀਗੇਸ਼ਨ ਚੱਲਣੀ, ਉਹ 'ਚ ਬਾਕੀ ਚੀਜ਼ਾਂ ਕਲੀਅਰ ਹੋਣਗੀਆਂ।
ਜੀ ਜੀ ਜੀ। ਇਸ ਦੇ ਵਿੱਚ ਸ਼ਿਕਾਇਤਕਰਤਾ SGPC ਹੈ?
SGPC ਹੈ।
ਜੀ ਜੀ। ਤਾਂ ਇਸ ਮਾਮਲੇ ਦੇ ਵਿੱਚ ਤੁਸੀਂ ਹੁਣ ਤੱਕ ਜਦੋਂ ਦਾ SGPC ਨੇ ਮੰਗ ਕੀਤੀ ਹੈ, ਇੱਕ ਜਾਣਕਾਰੀ ਹੋਰ ਚਾਹਾਂਗੇ ਕਿ ਇਸ ਬਾਬਤ ਹੁਣ ਅਗਲੇਰੀ ਕਾਰਵਾਈ ਕਦੋਂ ਤੱਕ ਅਮਲ ਦੇ ਵਿੱਚ ਆ ਸਕਦੀ ਹੈ ਪਰਚਾ ਦਰਜ ਹੋਣ ਤੋਂ ਬਾਅਦ?
ਬਸ ਕਰ ਰਹੇ ਹਾਂ ਜੀ, ਦੇਖੋ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਆਪਣੇ ਆਪ ਪ੍ਰੋਸੀਡ ਹੁੰਦਾ ਹੀ ਰਹਿਣਾ ਵਾ ਜੀ।
ਜੀ ਜੀ। ਤੇ ਇਸ ਤਰ੍ਹਾਂ ਦੇ ਜਦੋਂ ਵੀ ਕੋਈ SGPC ਵੱਲੋਂ ਸ਼ਿਕਾਇਤਾਂ ਹੁਣ ਤੱਕ ਆਉਂਦੀਆਂ ਰਹੀਆਂ, ਉਸ ਤੋਂ ਬਾਅਦ ਫਿਰ ਇਸ ਦਾ ਨਿਪਟਾਰਾ ਕੀ SGPC ਆਪਣੇ ਪੱਧਰ ਦੇ ਉੱਤੇ ਕਰਦੀ ਰਹੀ ਹੈ ਜਾਂ ਫਿਰ ਪੁਲਿਸ ਨੂੰ ਦਾ ਵੀ ਸਹਿਯੋਗ ਲਿਆ ਜਾਂਦਾ ਰਿਹਾ ਜਿਸ ਤਰ੍ਹਾਂ ਦੇ ਵੀ ਸਮੱਸਿਆ ਆਉਂਦੀ ਰਹੀ ਹੈ?
ਜੀ। ਮੈਂ ਚਲੋ ਪੁਰਾਣੀ ਬਾਰੇ ਕੋਈ ਕਹਿ ਨਹੀਂ ਸਕਦਾ ਕਿਉਂਕਿ ਮੈਂ ਰੀ ਪੋਸਟਿੰਗ ਹੋਣੀ ਹੁੰਦੀ ਹੈ। ਮੇਰੇ ਕੋਲ ਤਾਂ ਫਸਟ ਕੰਪਲੇਂਟ ਹੀ ਆਈ ਹੈ ਜੀ ਇਹਨਾਂ ਦੀ।
ਜੀ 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 ਜੀ
ਹਾਂ, ਉਸ ਗੱਲ ਤੇ ਮੈਂ ਟਿੱਪਣੀ ਨਹੀਂ ਕਰ ਸਕਦਾ।
ਜੀ ਜੀ
ਮੈਂ ਤੁਹਾਨੂੰ ਇਸ ਦੇ ਬਾਬਤ ਹੀ ਦੱਸ ਸਕਦਾ ਫਿਰ।
ਜੀ। ਇਸ ਸ਼ਿਕਾਇਤ ਦੇ ਬਾਬਤ ਕੋਈ ਹੋਰ ਇਸ ਤੋਂ ਇਲਾਵਾ ਜਾਣਕਾਰੀ? ਇਹ ਲੜਕੀ ਇਕੱਲੀ ਆਈ ਸੀ golden temple?
ਇਨਵੈਸਟੀਗੇਸ਼ਨ ਚੱਲ ਰਹੀ ਹੈ ਬ੍ਰਦਰ, ਜ਼ਿਆਦਾ ਕੁਝ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਤੁਹਾਨੂੰ ਜੀ।
ਜੀ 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 ਜੀ। ਫਿਲਹਾਲ ਮਤਲਬ ਧਾਰਾ 295 ਦੇ ਤਹਿਤ ਪਰਚਾ ਦਰਜ ਹੋ ਗਿਆ।
ਹਾਂਜੀ ਹਾਂਜੀ, ਬਿਲਕੁਲ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਨਵੈਸਟੀਗੇਸ਼ਨ ਕਲੀਅਰ ਹੋਏਗਾ।
ਜੀ ਜੀ, ਬਹੁਤ ਸ਼ੁਕਰੀਆ ਜੀ।